ਸਾਰਾ ਕੂੜ ਕਮਾਵੇ ਆਦਮੀ ਪਾਂਦੇ ਕਰ ਮਾਰਾ। ਜਾਗੋ ਜਾਗੋ ਸੁੱਤਿਓ, ਚੱਲਿਆ ਵਣਜਾਰਾ, ਚੱਲਿਆ ਵਣਜਾਰਾ, ਉਹ ਚੱਲਿਆ ਵਣਜਾਰਾ। ਨਿਤ ਨੀਤ ਕਰ ਪਾਂਦੀਏ ਜੇ ਰਹਿਣਾ ਹੋਈ, ਪਿੰਡ ਪਵੈ ਜਿਉ ਚੱਲਸੀ ਜੇ ਜਾਣੇ ਕੋਈ। ਜਾਗੋ ਜਾਗੋ ਸੁੱਤਿਓ, ਚੱਲਿਆ ਵਣਜਾਰਾ, ਉਹ ਚੱਲਿਆ ਵਣਜਾਰਾ, ਉਹ ਚੱਲਿਆ ਵਣਜਾਰਾ। ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੱਲਿਆ ਵਣਜਾਰਾ, ਚੱਲਿਆ ਵਣਜਾਰਾ, ਜਾਗੋ ਸੁੱਤਿਓ, ਜਾਗੋ ਜਾਗੋ ਸੁੱਤਿਓ, ਚੱਲਿਆ ਵਣਜਾਰਾ, ਉਹ ਚੱਲਿਆ ਵਣਜਾਰਾ, ਚੱਲਿਆ ਵਣਜਾਰਾ। ਉਹੀ ਉਹੀ ਕਿਆ ਕਰੋ, ਹੈ ਗੋਸੀ ਸੋਈ, ਤੁਮ ਰੋਵੋਗੇ ਉਸ ਨੂੰ ਤੁਮ ਕੋ ਕੌਣ ਰੋਈ। ਧੰਦਾ ਪਿਟਿਓ ਭਾਈਓ ਤੁਮ ਕੂੜ ਕਮਾਵੋ, ਕੋ ਨਾ ਸੁਣੇ ਕਤਈ ਤੁਮ ਲੋਕ ਸੁਣਾਵੋ। ਜਿਸ ਤੇ ਸੁੱਤਾ ਨਾਨਕਾ ਜਗਾਏ ਸੋਈ, ਜੇ ਘਰ ਬੂਝੇ ਆਪਣਾ ਤਾਂ ਨੀਂਦ ਨਾ ਹੋਈ। ਜਾਗੋ ਜਾਗੋ ਸੁੱਤਿਓ ਚੱਲਿਆ ਵਣਜਾਰਾ, ਉਹ ਚੱਲਿਆ ਵਣਜਾਰਾ। ਚੱਲਿਆ ਵਣਜਾਰਾ, ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ।
ਚੱਲਿਆ ਵਣਜਾਰਾ, ਚੱਲਿਆ ਵਣਜਾਰਾ, ਜਾਗੋ ਸੁੱਤਿਓ, ਜਾਗੋ ਜਾਗੋ ਸੁੱਤਿਓ, ਚੱਲਿਆ ਵਣਜਾਰਾ, ਉਹ ਚੱਲਿਆ ਵਣਜਾਰਾ। ਚੱਲਿਆ ਵਣਜਾਰਾ, ਜੀ ਚੱਲਿਆ ਵਣਜਾਰਾ, ਚੱਲਿਆ ਵਣਜਾਰਾ। ਆ ਵੀਰਾ ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀਰਾ।
ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀਰਾਨ।
ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀਰਾਣ।
ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀ ਰਾਣ।
ਹੰਪੀ ਵੰਜਾਂ ਡੂਮਣੀ, ਰੋਵਾਂ ਝੀਣੀ ਮਾਣ। ਹੰਬੀ ਵੰਜਾਂ ਡੂਮਣੀ, ਰੋਵਾਂ ਝੀਣੀ ਮਾਣ। ਸੱਜਣ ਮੇਰੇ ਰੰਗਲੇ, ਜਾਏ ਸੁੱਤੇ ਜੀ ਰਾਣ।
ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀ ਰਾਣ।
ਸੱਜਣ ਮੇਰੇ ਰੰਗਲੇ, ਜਾਏ ਸੁੱਤੇ ਜੀ ਰਾਣ।
ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀ ਰਾਣ।
ਤਨ ਜੋਬਨ ਅਰ ਫੁੱਲੜਾ ਨਾਠੜੀਏ ਦਿਨ ਚਾਰ, ਪੱਪਣ ਕੇਰੇ ਪੱਤ ਸਿਉ ਟਲ ਟੁਲ ਝੂਮਣ ਹਾਰ। ਰੰਗ ਮਾਣ ਲੈ ਪਿਆਰਿਆ, ਚਾ ਜੋਬਨ ਨਾ ਭੁੱਲਾ। ਤਿਨ ਥੋਰੜੇ ਥਕੇ ਪਿਆ ਪੁਰਾਣਾ ਚੋਲਾ। ਕੀ ਨਾ ਸੁਣੇ ਗੋਰੀਏ ਆਪਣ ਕੰਨੀ ਸੋਏ, ਲੱਗੀ ਆਵੇ ਸਹੁਰੇ ਨਿਤ ਨ ਪਈਆ ਹੋਏ। ਨਾਨਕ ਸੁੱਤੀ ਪਈਏ ਜਾਣ ਦੁਰਤੀ ਸੰਨ, ਗੁਣਾ ਗਵਾਈ ਗਠੜੀ ਅਵ ਗੁਣ ਚੱਲੀ ਵੰਨ। ਸੱਜਣ ਮੇਰੇ ਰੰਗਲੇ, ਜਾਏ ਸੁੱਤੇ ਜੀ ਰਾਣ।
ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀ ਰਾਣ।
ਉਹ ਜਾਏ ਸੁੱਤੇ ਜੀ ਰਾਣ,
ਜਾਏ ਸੁਤੇ ਜੀ ਰਾਣ।
ਜਾਏ ਸੁੱਤੇ ਜੀ ਰਾਣ,
ਜਾਏ
ਸੁੱਤੇ ਜੀ ਰਾਣ। ਆ।
ਚੌਧਰੀ ਤਰਲੋਚਨ ਸਿੰਘ ਜੀ ਸੋਹਣ, ਸਾਬਕਾ ਵਿਧਾਇਕ, ਉਹਨਾਂ ਦੀ ਧਰਮ ਪਤਨੀ ਮੀਨਾ ਸੋਹਣ ਜੀ, ਸਾਰਾ ਪਰਿਵਾਰ, ਬੱਚੇ ਬੱਚੀਆਂ, ਜੈਸਮੀਨ, ਆਕਾਸ਼ਦੀਪ ਸ਼ਰਮਾ ਜੀ, ਕ੍ਰਿਸ਼ਮਾ ਜੀ, ਪ੍ਰਥਮ ਸੇਠੀ ਜੀ, ਮੀਸ਼ਾ ਜੀ, ਗੋਬਿੰਦ ਸ਼ਰਮਾ ਜੀ, ਉਹਨਾਂ ਦੇ ਭਤੀਜੇ ਵੇਦ ਵੇਦ ਕਮਲ ਜੀ, ਭਾਣਜਾ ਅਮਨਦੀਪ ਗੁਰੂ, ਰਾਜਨ ਗੁਰੂ, ਸਾਰੇ ਸੱਜਣ ਮਿੱਤਰ ਰਿਸ਼ਤੇਦਾਰ, ਮਹਾਨ ਸ਼ਖਸੀਅਤਾਂ ਜੋ ਅਰਦਾਸ ਚੌਧਰੀ ਕਰਨ ਵਾਸਤੇ ਆਏ ਹੋ। ਸਤਿਗੁਰੂ ਜੀ ਬਖਸ਼ਿਸ਼ ਕਰਿਓ। ਚੌਧਰੀ ਸਾਹਿਬ ਨੂੰ ਚਰਨਾਂ 'ਚ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਆਓ ਹੁਕਮ ਅਨੁਸਾਰ ਆਨੰਦ ਸਾਹਿਬ ਜੀ ਦਾ ਪਾਠ, ਫਿਰ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ, ਫਿਰ ਜੋ ਅਗਲਾ ਪ੍ਰੋਗਰਾਮ ਹੈ ਪਰਿਵਾਰ ਵੱਲੋਂ ਆਪ ਜੀ ਨੂੰ ਦੱਸਿਆ ਜਾਏਗਾ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਾਚੇ ਸਾਹਿਬਾ ਕਿਆ ਨਹੀਂ ਕਰਦੇ ਰਹਿ।
ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਿ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ, ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ, ਬੋਲੋ ਜੀ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ, ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ, ਬੋਲੋ ਜੀ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ, ਬਿਰਦ ਕੀ ਪੈੜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ, ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ, ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀਆਂ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ ਜੀ।
ਗੁਰਬਾਣੀ ਦਾ ਪਵਿੱਤਰ ਫਰਮਾਨ ਹੈ ਜੀ, ਜਿਹਾ ਚੀਰੀ ਲਿਖਿਆ ਤਿਹਾ ਹੁਕਮ ਕਮਾਏ, ਕੱਲੇ ਆਵਹਿ ਨਾਨਕਾ ਸੱਦੇ ਉਠੀ ਜਾਏ। ਰਾਣਾ ਰਾਉ ਨ ਕੋ ਰਹੈ, ਰੰਗ ਨ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨ ਬੰਧੈ ਧੀਰ। ਧੰਨ ਸਿਰੰਦਾ ਸੱਚਾ ਪਾਤਸ਼ਾਹ, ਜਿਨ ਜਾਗ ਧੰਦੇ ਲਾਇਆ। ਮੋਹਲਤ ਪੁੰਨੀ ਪਾਈ ਭਰੀ, ਜਾਨੀ ਅੜਾ ਖਤ ਚਲਾਇਆ। ਸੱਚੇ ਪਾਤਸ਼ਾਹ ਜੀ ਦਰ ਕਰਦੇ ਪ੍ਰੀਤਵਾਨ ਭਾਈ ਤਰਲੋਚਨ ਸਿੰਘ ਜੀ ਸੂੰਢ ਆਪ ਜੀ ਪਾਸੋਂ ਜਿਤਨੀ ਕੁ ਸਵਾਸਾਂ ਦੀ ਪੂੰਜੀ ਲੈ ਕਰਕੇ ਇਸ ਮਾਤ ਲੋਕ ਵਿੱਚ ਆਏ ਸਨ, ਭੋਗਦੇ ਹੋਏ ਆਪ ਜੀਆਂ ਦੇ ਚਰਨਾਂ ਵਿੱਚ ਜਾ ਬਰਾਜੇ ਹਨ। ਸੱਚੇ ਪਾਤਸ਼ਾਹ ਜੀਓ, ਪਿੱਛੋਂ ਸਮੂਹ ਪਰਿਵਾਰ ਨੇ ਮਿਲ ਕਰਕੇ ਆਪ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਮਰਿਆਦਾ ਅਨੁਸਾਰ ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਪਲ ਮਾਨੋ, ਹਰ ਹਰ ਕਥਾ ਨਿਰਾਲੀ। ਘਰ ਵਿੱਚ ਸਹਿਜ ਪਾਠ ਪ੍ਰਾਰੰਭ ਕਰਵਾਏ ਗਏ ਸਨ, ਤਿਨਾਂ ਦੇ ਭੋਗ ਪਾਏ ਗਏ। ਸੱਚੇ ਪਾਤਸ਼ਾਹ ਜੀਓ, ਉਪਰੰਤ ਦਾਣਾ ਮੰਡੀ ਵਿਖੇ ਖੁੱਲੇ ਪੰਡਾਲ ਅੰਦਰ ਆਪ ਜੀਆਂ ਦੇ ਪਾਵਨ ਸਰੂਪ ਪ੍ਰਕਾਸ਼ ਕਰਕੇ ਅਰਦਾਸ ਸਮਾਗਮ ਹੋਏ ਹਨ। ਸੱਚੇ ਪਾਤਸ਼ਾਹ ਜੀ ਕੀਰਤਨੀ ਜਥੇ ਪਾਸੋਂ ਕੀਰਤਨ ਕਰਦਿਆਂ ਆਪ ਜੀਆਂ ਦੇ ਚਰਨਾਂ ਵਿੱਚ ਸੇਵਾ ਨਿਭਾਉਂਦਿਆਂ ਦਾਸਰਿਆਂ ਪਾਸੋਂ ਇੱਕ ਨਹੀਂ ਅਨੇਕਾਂ ਗਲਤੀਆਂ ਨੇ। ਅਣਜਾਣ ਬੱਚੇ ਸਮਝ ਕਰਕੇ ਮੁਆਫ ਕਰਨਾ, ਸੁਮੱਤ ਬਖਸ਼ਿਸ਼ ਕਰਨੀ, ਸੇਵਾ ਸਿਮਰਨ ਕਰਨ ਦੇ ਬਲ ਬਖਸ਼ਿਸ਼ ਕਰਨੇ ਜੀ। ਭਾਈ ਤਰਲੋਚਨ ਸਿੰਘ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ, ਸਮੂਹ ਸੰਗਤਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਸੱਚੇ ਪਾਤਸ਼ਾਹ ਜੀਓ, ਸਰਬੱਤ ਸੰਗਤ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨੀ, ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਸੱਚੇ ਪਾਤਸ਼ਾਹ ਜੀ, ਗਰੀਬ ਮਲ ਪਾਤਸ਼ਾਹ ਜੀ, ਆਪ ਜੀ ਦੀਆਂ ਬਖਸ਼ਿਸ਼ ਕੀਤੀਆਂ ਦਾਤਾਂ ਅੰਦਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸਰਬੱਤ ਸੰਗਤਾਂ ਦੇ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੇ, ਕਰੋ ਕਿਰਪਾ। ਪਾਵਨ ਪਵਿੱਤਰ ਇਲਾਹੀ ਹੁਕਮਨਾਮਾ ਬਖਸ਼ਿਸ਼ ਕਰਕੇ ਸੰਗਤਾਂ ਨੂੰ ਕਿਰਤਾਰਥ ਕਰੋ। ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ੋ ਜੀ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਾਈ।
ਅਗਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੋ ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚਿਤ ਨਾ ਚੇਤੇ ਸਨ, ਸੋ ਗਾਲੀ ਰੱਬ ਕੀਆਂ ਸਨ। ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ, ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਾਹ ਆਏ ਕੰਮ।
ਪਿੱਛੋਂ ਸਾਰਾ ਹੀ ਉਹ ਸੰਭਾਲਦੇ ਸਨ। ਪਰ ਅੱਜ ਜਿੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਹੈ, ਪਰਿਵਾਰ ਬੜਾ ਮਹਿਸੂਸ ਹੈ, ਮਾਯੂਸ ਹੈ, ਉੱਥੇ ਹਲਕਾ ਬੰਗਾ ਦੇ ਲੋਕ, ਈਵਨ ਆਲੇ ਦੁਆਲੇ ਦੇ ਵੀ, ਜਿੱਥੇ ਜਿੱਥੇ ਉਹਨਾਂ ਦਾ ਪਿਆਰ ਸੀ, ਅੱਜ ਉਹ ਸਾਰੇ ਲੋਕ ਬੜੇ ਮਾਯੂਸ ਬੈਠੇ ਹਨ।
ਦਾ ਜਿਹੜਾ ਔਖਾ ਪੈਂਡਾ ਉਹ ਚੁਣਿਆ ਤੇ ਆਪਣੇ ਪਰਿਵਾਰ ਦੀ ਲੈਗੇਸੀ ਨੂੰ ਅੱਗੇ ਵਧਾਉਣਾ ਉਹਨਾਂ ਨੇ ਜ਼ਰੂਰੀ ਸਮਝਿਆ।
ਜਦੋਂ ਉੱਥੇ ਪਹੁੰਚਿਆ, ਚੌਧਰੀ ਸਾਹਿਬ ਸਾਡੇ ਤੋਂ ਹਮੇਸ਼ਾ ਲਈ ਦੂਰ ਹੋ ਗਏ ਸੀ।
ਆਪਣੇ ਮਿੱਤਰ ਚੌਧਰੀ ਤਰਲੋਚਨ ਸਿੰਘ ਸੂੰਢ ਨੂੰ ਆਪਣੀ ਸ਼ਰਧਾ ਤੇ ਸਤਿਕਾਰ ਭੇਂਟ ਕਰਦਾ। ਆਪਾਂ ਸਾਰਿਆਂ ਨੇ ਰਲ ਕੇ ਸੰਗਤ ਦੇ ਰੂਪ ਵਿੱਚ ਭੇਂਟ ਕਰਨ ਵਾਸਤੇ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਹਾਜ਼ਰ ਹੋਏ ਹਾਂ। ਸਰਦਾਰ ਤਰਲੋਚਨ ਸਿੰਘ ਜੀ ਬਾਰੇ ਬਹੁਤ ਕੁਝ ਕਿਹਾ ਗਿਆ, ਬਹੁਤ ਕੁਝ ਕਿਹਾ ਜਾ ਸਕਦਾ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਰਲੋਚਨ ਸਿੰਘ ਜੀ ਨੇ ਬਹੁਤ ਨਾਮ ਕਮਾਇਆ, ਜਿੱਥੇ ਉਹਨਾਂ ਨੂੰ ਵਿਰਾਸਤ ਦੇ ਵਿੱਚ ਉਹਨਾਂ ਦੇ ਪਿਤਾ ਜੀ ਦੀ ਸਿਆਸੀ ਕਮਾਈ, ਨੇਕ ਕਮਾਈ ਮਿਲੀ, ਉਸ ਕਮਾਈ ਨੂੰ ਉਹਨਾਂ ਨੇ ਅੱਗੇ ਵਧਾਇਆ। ਅੱਜ ਜਿਹੜਾ ਵੀ ਬੁਲਾਰਾ ਇੱਥੇ ਬੋਲਿਆ, ਉਸ ਮਨ ਨਾਲ ਔਰ ਤਰਲੋਚਨ ਸਿੰਘ ਜੀ ਦੇ ਕੀਤੇ ਕੰਮਾਂ ਨੂੰ, ਉਹਨਾਂ ਦੀ ਪੜ੍ਹਾਈ ਦੀ ਕਾਬਲੀਅਤ ਦੀ ਉਹ ਅੱਜ ਗੱਲ ਕਰਕੇ ਗਏ।
ਦੁੱਖ ਹੋਰ ਵੀ ਗਹਿਰਾ ਅਤੇ ਸੰਜੀਦਾ ਹੋ ਜਾਂਦਾ ਹੈ ਜਦ ਜਾਣ ਵਾਲਾ ਇਨਸਾਨ ਇੱਕ ਨੇਕ ਇਨਸਾਨ ਹੋਵੇ।
ਮੇਰਾ ਵੀ ਉਹਨਾਂ ਨਾਲ ਪਰਸਨਲ ਪਿਆਰ ਸੀ, ਅਸੀਂ ਇਕੱਠੇ ਐਮਐਲਏ ਰਹੇ ਹਾਂ। ਉਸ ਤੋਂ ਬਾਅਦ ਲਗਾਤਾਰ ਜਿੱਥੇ ਵੀ ਮਿਲਣਾ ਤਾਂ ਕਦੀ ਐਸੀ ਗੱਲ ਨਹੀਂ ਹੋਣੀ ਕਿ ਮੈਂ ਬੀਜੇਪੀ ਦਾ, ਕਾਂਗਰਸ ਦਾ।
ਜਦੋਂ ਤਰਨ ਤਾਰਨ ਦੀ ਇਲੈਕਸ਼ਨ ਸੀ, ਜਦੋਂ ਇਹ ਖਬਰ ਪੜ੍ਹੀ ਕਿ ਕੰਪੇਨ ਦੇ ਦੌਰਾਨ ਸਰਦਾਰ ਤਰਲੋਚਨ ਸਿੰਘ ਦਾ ਦੇਹਾਂਤ ਹੋ ਗਿਆ, ਤਾਂ ਉਸ ਵੇਲੇ ਇੱਕ ਮਨ ਨੂੰ ਬੜਾ ਝਟਕਾ ਲੱਗਾ ਕਿ ਉਹ ਇਨਸਾਨ ਜਿਸ ਢੰਗ ਨਾਲ ਅੰਤਿਮ ਸਾਹ ਤੱਕ, ਅੰਤਿਮ ਸਾਹ ਤੱਕ ਉਹ ਪਾਰਟੀ ਦਾ ਕੰਮ ਕਰਦਾ ਰਿਹਾ।
ਚੌਧਰੀ ਜਗਤ ਰਾਮ ਜੀ ਦੇ ਬੇਟੇ ਚੌਧਰੀ ਤਰਲੋਚਨ ਸਿੰਘ ਸੂੰਢ ਜੀ ਦੀ ਅੰਤਮ ਅਰਦਾਸ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਹੀ ਰਿਸ਼ਤੇਦਾਰ, ਭੈਣ ਭਰਾ, ਸੰਗੀ ਸਾਥੀ, ਦਾਸ ਦੇ ਕਹਿਣ ਤੋਂ ਭਾਵ ਜਿੰਨਾ ਜਿੰਨਾ ਵੀ ਦੁਨਿਆਵੀ ਤੌਰ ਤੇ ਤਰਲੋਚਨ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਦੇ ਵਿਛੋੜੇ ਦਾ ਦਰਦ, ਪਿਆਰ ਔਰ ਸਤਿਕਾਰ ਸੀ, ਉਸ ਪਿਆਰ ਔਰ ਸਤਿਕਾਰ ਨੂੰ ਲੈ ਕੇ ਸਾਰੇ ਹੀ ਆਪਾਂ ਉਹਨਾਂ ਦੀ ਅੰਤਮ ਅਰਦਾਸ ਵਿੱਚ ਇਕੱਤਰ ਹੋਏ ਹਾਂ।
ਕੋਈ ਹੋਰ ਰਿਸ਼ਤਾ ਨਹੀਂ ਜਿਹੋ ਜਿਹਾ ਰੱਬ ਨੂੰ ਤੁਸੀਂ ਪੂਜ ਲਿਆ, ਜਿਹੋ ਜਿਹਾ ਆਪਣੇ ਮਾਂ ਪਿਓ ਨੂੰ ਪੂਜ ਲਿਆ। ਇਸ ਕਰਕੇ ਉਹਨਾਂ ਦਾ ਘਾਟਾ ਜਿਹੜਾ ਪਰਿਵਾਰ ਵਾਸਤੇ ਸੁਭਾਵਿਕ ਹੈ, ਇਲਾਕੇ ਵਾਸਤੇ ਸੁਭਾਵਿਕ ਹੈ, ਸੂਬੇ ਅਤੇ ਸਾਡੀ ਪਾਰਟੀ ਵਾਸਤੇ ਸੁਭਾਵਿਕ ਹੈ। ਸਮਾਂ ਬਹੁਤਾ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਤਰਲੋਚਨ ਸਿੰਘ ਜੀ ਤੇ ਇਹਨਾਂ ਦੇ ਪਿਤਾ ਜੀ ਚੌਧਰੀ ਜਗਤ ਰਾਮ ਜੀ ਪਬਲਿਕ ਲਾਈਫ ਵਿੱਚੋਂ ਵਿਚਰ ਕੇ ਗਏ ਨੇ। ਦੋ ਕੁ ਸ਼ਬਦ ਮੈਂ ਕਹਿਣਾ ਚਾਹੁੰਦਾ। ਤੀਹ ਸਾਲ ਮੈਨੂੰ ਵੀ ਹੋ ਗਏ ਫਿਰਦਿਆਂ ਨੂੰ। ਮੇਰੇ ਪਿਤਾ ਜੀ ਸਰਦਾਰ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ, ਇੰਨਾ ਕੁ ਸਮਾਂ ਤਕਰੀਬਨ ਉਹਨਾਂ ਨੇ ਪੋਲਿਟਿਕਸ ਵਿੱਚ ਲਾਇਆ ਹੈ। ਅਫਸੋਸ ਦੀ ਗੱਲ ਹੈ ਕਿ ਜਿਸ ਆਜ਼ਾਦੀ ਤੋਂ ਬਾਅਦ ਇੱਥੇ ਲਾਗੇ ਆਪਣੇ ਸ਼ਹੀਦ ਭਗਤ ਸਿੰਘ ਜੀ ਦਾ ਸਥਾਨ ਹੈ, ਜਿਸ ਆਸ ਤੇ ਉਮੀਦ ਨਾਲ ਆਪਾਂ ਤੁਰੇ ਸੀ ਇਸ ਦੇਸ਼ ਵੱਲ ਨੂੰ ਕਿ ਬਹੁਤ ਅੱਛੇ ਢੰਗ ਦੇ ਨਾਲ ਦੇਸ਼ ਤੇ ਇਨਸਾਫ ਪਸੰਦੀ ਨਾਲ ਚੱਲੇਗਾ, ਉਹ ਮੈਂ ਸਮਝਦਾ ਕਿ ਲੋਕਾਂ ਦੀਆਂ ਆਸਾਂ ਤੇ ਪੂਰਾ ਨਹੀਂ ਉਤਰ ਸਕਿਆ। ਚੋਣ ਪ੍ਰਣਾਲੀ ਜਿਹੜਾ ਕਿ ਧੁਰਾ ਹੈ ਡੈਮੋਕ੍ਰੇਸੀ ਦਾ, ਸਭ ਤੋਂ ਜ਼ਿਆਦਾ ਅਗਰ ਪੋਲਿਊਸ਼ਨ ਹੈ ਆ ਆਬੋ ਹਵਾ ਤਾਂ ਤੁਸੀਂ ਦੇਖਦੇ ਹੋ, ਸਭ ਤੋਂ ਜ਼ਿਆਦਾ ਪੋਲਿਊਟਡ ਇਲੈਕਟੋਰਲ ਪ੍ਰੋਸੈਸ ਹੈ। ਅਗਰ ਇਸ ਦੇਸ਼ ਨੂੰ ਵਾਕਈ ਬਚਾਉਣਾ, ਅੱਗੇ ਲੈ ਕੇ ਜਾਣਾ, ਸਭ ਤੋਂ ਜ਼ਿਆਦਾ ਪਹਿਲਾਂ ਦੇਸ਼ ਵਿੱਚ ਇਲੈਕਟੋਰਲ ਰਿਫਾਰਮਸ ਦੀ ਲੋੜ ਹੈ।
ਜਦੋਂ ਅਸੀਂ ਉਹਨਾਂ ਦੀ ਸ਼ੋਕ ਸਭਾ ਦੇ ਵਿੱਚ ਬੈਠੇ ਹਾਂ ਤੇ ਯਾਦ ਆ ਰਹੇ ਨੇ ਬਹੁਤ ਹੀ ਸਾਡੇ ਸਾਰਿਆਂ ਦੇ ਮਾਨਨੀय ਚੌਧਰੀ ਜਗਤ ਰਾਮ ਜੀ। ਮੈਨੂੰ ਵੀ ਮੌਕਾ ਮਿਲਿਆ, ਚੌਧਰੀ ਜਗਤ ਰਾਮ ਜੀ ਨੇ ਬੱਚੇ ਜਿਹਾ ਪਿਆਰ ਦੇ ਕੇ ਸਿਰ ਤੇ ਹੱਥ ਰੱਖ ਕੇ, ਜਦੋਂ ਮੈਂ ਪਬਲਿਕ ਸਰਵਿਸ ਕਮਿਸ਼ਨ ਦੇ ਵਿੱਚ ਮੈਂਬਰ ਸੀ।
ਹੋਵੇ।
ਜਦੋਂ ਇਹ ਮੰਦਭਾਗੀ ਖਬਰ ਪਤਾ ਲੱਗੀ ਟੈਲੀਫੋਨ ਤੇ, ਤਾਂ ਮੇਰੇ ਸਾਥੀ ਨੇ ਗੱਲ ਕਹੀ, ਕੰਗ ਸਾਹਿਬ, ਜਿਵੇਂ ਰਾਹੁਲ ਗਾਂਧੀ ਜੀ ਨਾਲ ਸੀ, ਚੌਧਰੀ ਸੰਤੋਖ ਸਾਬਕਾ ਐਮਪੀ, ਸਾਬਕਾ ਮੰਤਰੀ, ਐਮਐਲਏ, ਯਾਤਰਾ ਦੌਰਾਨ ਅਕਾਲ ਚਲਾਣਾ ਕਰਕੇ ਸੂੰਢ ਸਾਹਿਬ ਵੀ ਡਿਊਟੀ ਤੇ ਗਏ ਸੀ ਤਰਨਤਾਰਨ।
ਇਨਸਾਨ ਨੇ ਹੈ, ਪਰ ਕੁਝ ਇਨਸਾਨ ਜੋ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀ ਪਿੱਠ ਪਾ ਕੇ ਜਾਂਦੇ ਹੈ, ਜੋ ਸੰਸਾਰ ਨੂੰ ਕੁਝ ਦੇ ਕੇ ਜਾਂਦੇ ਹੈ, ਜਦੋਂ ਉਹ ਜਾਂਦੇ ਸਾਰਾ ਸੰਸਾਰ ਦੁੱਖ ਮਨਾਉਂਦਾ ਉਹਨਾਂ ਦਾ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਸੂੰਢ ਸਾਹਿਬ ਬਾਰੇ ਬਹੁਤ ਕੁਝ ਦੱਸਿਆ, ਪਰ ਮੈਨੂੰ ਇੱਕ ਗੱਲ ਰੜਕ ਰਹੀ ਸੀ। ਕਹਿੰਦੇ ਅੱਜ ਸੂੰਢ ਸਾਹਿਬ ਦੇ ਜਾਣ ਦੇ ਨਾਲ ਕਾਂਗਰਸ ਨੂੰ ਬਹੁਤ ਵੱਡਾ ਘਾਟਾ ਪਿਆ।
ਚੌਧਰੀ ਤਰਲੋਚਨ ਸਿੰਘ ਸੂੰਢ ਜੀ ਦੇ ਅਚਾਨਕ ਵਿਛੋੜਾ ਲੈਣ ਤੋਂ ਬਾਅਦ ਗੁਰੂ ਮਹਾਰਾਜ ਦੀ ਹਜ਼ੂਰੀ ਅੰਦਰ ਅੰਤਮ ਅਰਦਾਸ ਲਈ ਸ਼ਾਮਲ ਹੋਣ ਲਈ ਇਕੱਤਰ ਹੋਏ ਹਾਂ।
ਸਿਵਲ ਸਰਵਿਸ ਹੈ, ਆਈਏਐਸ ਤੇ ਆਈਪੀਐਸ ਵੀ ਉਹ ਤੋਂ ਬਾਅਦ ਆਉਂਦੇ ਨੇ। ਬਹੁਤ ਚੰਗੇ ਤੇ ਸੁਚੱਜੇ ਢੰਗ ਦੇ ਨਾਲ ਉੱਥੇ ਆਈਐਫਐਸ ਦੇ ਵਿੱਚ ਸਰਵਿਸ ਕੀਤੀ ਕਰ ਰਹੇ ਸੀ ਕਿ ਅਚਾਨਕ ਜਿਵੇਂ ਕਹਿੰਦੇ ਆ ਕਹਿਰ ਆਇਆ ਤੇ ਉਹ ਛੱਡਣੀ ਪਈ। ਛੱਡਣ ਤੋਂ ਪਹਿਲੇ ਦੀ ਕੁਝ ਗੱਲ ਹੈ, ਜਿਵੇਂ ਯੂਨੀਵਰਸਿਟੀ ਅਸੀਂ ਸਾਰੇ ਗੱਲਾਂ ਬਾਤ ਕਰਦੇ।